ਮਿੱਤਰੋ, ਆਪਾਂ ਬਰਸੀਨ ਡੱਕਤੀ, ਕੈਮਰੇ 'ਚ ਦੇਖਦਾ ਹੋਊਗਾ ਤੁਹਾਨੂੰ, ਤੇ ਬਲਾ ਤੇ ਡੱਡੂ ਮਹਾ ਫਿਰ 8-10 ਦਿਨ ਲੋੜ ਨਹੀਂ ਹੈਗੀ ਪਾਣੀ ਲਾਉਣ ਦੀ। ਫਿਰ ਇਹਨੇ 'ਚ ਇਹ ਲਾ ਦਾਂਗੇ ਨੇ, ਫਟਾਰ ਵੱਧ ਕਰੂ। ਹੁਣ ਪਾਣੀ ਦਾ ਟਾਈਮ ਹੈ। ਤੇ ਆਪਣੇ ਬਲੌਗ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਖਲ ਭਰਿਆ ਹੋਇਆ ਸੀ ਸਾਰਾ ਇਹ ਬਰਸੀਨ ਚੀਪੂ, ਤੇ ਉਹ ਕਿਹੜਾ ਵੀ ਡੱਕਤਾ ਪਰਾਂ ਵਾਲਾ, ਤੇ ਆ ਵੀ ਡੱਕਤਾ, ਤੇ ਲਸਣ ਲੂਸਣ ਲਾਈ ਸੀ, ਗੰਢੇ ਗੁੰਡੇ ਸਾਰਿਆਂ ਦੇ ਬੁਲਾ ਤੇ ਡੱਡੂ। ਫਿਰ ਐਂ ਹੁਣ ਇਹ 10 ਦਿਨ ਭਾਲਦੀ ਨਹੀਂ, ਰੁੱਤ ਬਦਲ ਗਈ। ਸਿਆਲ 'ਚ ਤਾਂ ਪਾਣੀ ਘੱਟ ਭਾਲਦੀ ਸੀ ਇਹ, ਹੁਣ ਇਹ ਪਾਣੀ ਵੱਧ ਭਾਲਿਆ ਕਰੂ। ਜਿੰਨੀ ਪਾਣੀ ਲੱਗੂ ਉਹਨੂੰ ਫਟਾਰ ਕਰੂ ਕਿਤੇ, ਉਨੀ ਛੇਤੀ ਹੋਊਗੀ। ਤੇ ਆਹ ਰਹਿ ਗਿਆ ਥੋੜ੍ਹਾ ਜਿਹਾ ਬਸ ਮੱਥਾ, ਇੱਥੇ ਉੱਚਾ ਜਿਹਾ ਸੀ। ਆਹ ਤੌੜੀ ਜਿਹੀ ਰਹਿ ਗਈ ਆ, ਤੇ ਜਾਂ ਆਹ ਰਹਿ ਗਿਆ, ਮੂਹਰੇ ਤਾਂ ਆ ਗਿਆ ਪਾਣੀ, ਤੇ ਇਹ ਵੀ ਰੰਗ ਜੂ। ਉਹ ਦੂਜਾ ਕਿਆਰਾ ਵੀ ਬਸ ਥੋੜ੍ਹਾ ਹੀ ਰਹਿ ਗਿਆ ਉਹ ਵੀ। ਤੇ ਆਹ ਦੌੜੀ ਤੇ ਨਹੀਂ ਕਦੇ ਚੜ੍ਹਿਆ ਇਹ। ਇਹ ਤੌੜੀ ਨੂੰ ਬਸ ਇੱਥੋਂ ਤੱਕ ਸੈੱਟ ਕਰ ਦਾਂਗੇ, ਦੇਖਦੇ ਹਾਂ, ਬਾਗਲ ਮਾਰ ਦਾਂਗੇ ਫਿਰ। ਇਹ ਤੇ ਤੌੜੀ ਤੇ ਆਪੀ ਚੜ੍ਹਨ ਲੱਗ ਜੂ ਜਦੋਂ ਬਾਗਲ ਮਾਰਤਾ, ਆਪਾਂ ਸੂਰਾਂ ਕਰ ਦਾਂਗੇ ਆਪਾਂ। ਤੇ ਇੱਧਰ ਤੇ ਆਹ ਬਰਸੀਨ ਦਾ ਕਿਆਰਾ ਥੋੜ੍ਹਾ ਜਿਹਾ ਰਹਿ ਗਿਆ ਬਸ, ਇਹ ਵੀ ਤੌੜੀ ਜਿਹੀ ਰਹਿ ਗਈ ਇੰਨੀ ਕੁ। ਉੱਚਾ ਜਿਹਾ ਪਾਣੀ ਹਜੇ ਆਈ ਜਾਂਦਾ, ਹਜੇ ਆਊ 20-25 ਮਿੰਟ, ਭਰ ਜੂ ਬਰਸੀਨ ਸਾਰੀ। ਤੇ ਇਹ ਰੱਬ ਭਲੋ ਭਲੀ ਕਰੂਗਾ। ਝੜ ਜਾ ਕਰ ਰੱਖਿਆ ਬੱਦਲ ਜੇ, ਅੱਜ ਤਾਂ ਮੀਂਹ ਹੈ ਨਹੀਂ, ਕੱਲ੍ਹ ਨੂੰ ਪੈ ਸਕਦਾ। ਜੇ ਮੀਂਹ ਪੈ ਗਿਆ ਤਾਂ ਹੋਰ ਫਾਇਦਾ ਹੋ ਜੂ, ਕਿਉਂ ਮੀਂਹ ਪੈ ਗਿਆ ਫਟਾਰ ਵੱਧ ਹੋਰ ਕਰੂ ਤੇ ਛੇਤੀ ਹੋ ਜੂ ਹਰਾ ਚਾਰਾ ਪਸ਼ੂਆਂ ਵਾਸਤੇ। ਤੇ ਇੱਕ ਹੋਰ ਕੱਖਾਂ ਬਣਾ, ਜਿਵੇਂ ਹਰਾ ਬਰਸੀਨ ਪਾਉਂਦੇ ਹਾਂ, ਇਹਦੇ ਨਾਲ ਸੰਨੀ ਸੁੰਨੀ ਹਰਾ ਹੁਰਾ ਪਸ਼ੂ ਖਾਂਦੇ ਨੇ, ਊਂ ਖਾਂਦੇ ਨਹੀਂ ਹੈਗੇ। ਖਲ ਖੁਲ ਵੜੇਵਿਆਂ ਦੀ ਲਾ ਲਓ, ਸਰ੍ਹੋਂ ਦੀ ਲਾ ਲਓ, ਊਂ ਖਾਂਦੇ ਨਹੀਂ। ਜਦੋਂ ਹਰਾ ਰਲਾਉਂਦੇ ਹਾਂ ਬਰਸੀਨ, ਫੇਰ ਪਸ਼ੂ ਖਾਂਦੇ ਨੇ, ਨਹੀਂ ਤਾਂ ਫਿਰ ਆਟਾ ਭੁੱਕਦੇ ਆਟਾ ਵੀ ਨਹੀਂ ਖਾਂਦੇ। ਇਸ ਕਰਕੇ ਹੁਣ ਇਹਨੂੰ ਪਾਣੀ ਲਾ ਤਾ, ਜਿੰਨੀ ਪਟਾਰ ਕਰੂ ਉਨੀ ਵੱਧ ਵੱਢ ਲਿਆ ਕਰਾਂਗੇ। ਤੇ ਪਸ਼ੂ ਦੁੱਧ ਵਾਲੇ ਪਸ਼ੂ ਨੂੰ ਤਾਂ ਵੱਧ ਬਰਸੀਨ ਚਾਹੀਦੀ ਹੈ ਫਿਰ। ਜਿੰਨਾ ਹਰਾ ਵੱਧ ਪਾਵਾਂਗੇ ਪਸ਼ੂਆਂ ਨੂੰ, ਉਨੀ ਤਾਕਤ ਮਿਲੂ, ਪ੍ਰੋਟੀਨ ਮਿਲੂ ਉਹਨਾਂ ਨੂੰ।
ਤੇ ਮੋਟਰ ਕਰਿਆ ਸੀ ਆਪਾਂ ਬੰਦ। ਚਲ ਮੈਂ ਮੋਟਰ ਤਾਂ ਬੰਦ ਕਰ ਦਈਏ, ਬਾਹਲਾ ਪਾਣੀ ਵੀ ਨੁਕਸਾਨ ਕਰੂ ਫਿਰ। ਗਾਹਾਂ ਕਣਕ 'ਚ ਵੀ ਨਹੀਂ ਵੱਢ ਸਕਦੇ ਤੇ ਖਾਲ ਵੀ ਹਜੇ ਘੜਿਆ ਨਹੀਂ ਹੈਗਾ। ਨਹਿਰੀ ਪਾਣੀ ਵਾਲੇ ਖਾਲ ਨੇ ਉਹ, ਨਹਿਰੀ ਪਾਣੀ ਬੰਦ ਸੀ ਤੇ ਖਾਲ ਘੜੇ ਨਹੀਂ, ਹੁਣ ਘੜਾਂਗੇ ਜਦੋਂ ਸੂਏ 'ਚ ਪਾਣੀ ਆਇਆ ਨਹਿਰੀ ਪਾਣੀ, ਫਿਰ ਉਹਨੂੰ ਹੁਣ ਤਾਂ ਘੜ ਨਹੀਂ ਸਕਦੇ। ਤੇ ਹਰਾ ਅੱਜ ਤੇ ਕੱਲ੍ਹ ਦਾ ਵੱਢ ਲਿਆ ਸੀ, ਤੇ ਹਰਾ ਚਾਰਾ ਕੱਲ੍ਹ ਦੇ ਤੇ ਅੱਜ ਦਾ ਵੱਢ ਕੇ ਰੱਖ ਲਿਆ, ਤੇ ਪਰਸੋਂ ਨੂੰ ਵੱਢ ਲਿਆ, ਇੰਨੇ 'ਚ ਸੁੱਕ ਜੂ ਇਹ। ਤੇ ਬਗਲੇ ਵੀ ਫਿਰਦੇ ਨੇ ਗੇੜੇ ਮਾਰਦੇ, ਉਹ ਕੋਈ ਸੁੰਡੀ ਸੱਪਾ ਜਾਂ ਕੋਈ ਭਮੱਕੜ ਭਮੱਕੜ, ਹੁਣ ਤਾਂ ਦਿਖਦਾ ਨਹੀਂ ਹੈਗਾ ਹਰਾ ਵੱਢਣ ਵੇਲੇ, ਕੋਈ ਭਮੱਕੜ ਭਮੁੱਕੜ ਹੁੰਦਾ ਕੋਈ, ਉਹਨੂੰ ਖਾ ਜਾਂਦੇ ਨੇ ਇਹ ਫਿਰ। ਤੇ ਮੌਸਮ ਵੀ ਘੈਂਟ ਆ, ਬੱਦਲਵਾਈ ਪੂਰੀ ਹੈ, ਤੇ ਫਿਰ ਮੀਂਹ ਪਾਈ ਤੋਂ ਜਾਣੀ ਹੈ, ਪੈਂਦਾ ਤਾਂ ਪੈਂਦਾ ਨਹੀਂ। ਆਪਾਂ ਚੱਲਦੇ ਹਾਂ ਹੁਣ ਘਰੇ ਲਓ। ਤੇ ਆਪਾਂ ਮੋਟਰ ਕਰੇ ਬੰਦ, ਤੇ ਬਰਸੀਨ ਦੇ ਵਿੱਚ ਪਾਣੀ ਪਹੁੰਚ ਗਿਆ ਸੀ, ਤੇ ਥੋੜ੍ਹੀ ਜਿਹੀ ਰਹਿ ਗਈ ਬਸ ਬਰਸੀਨ ਰਮਣ ਵਾਲੀ। ਤੇ ਮੈਂ ਬਾਹਲਾ ਪਾਣੀ ਵੀ ਨਾ ਆ ਜੇ ਕਿਤੇ, ਫੇਰ ਕਿਤੇ ਸਾਂਭਣਾ ਔਖਾ ਹੋ ਜੇ, ਕਣਕ 'ਚ ਵੱਢਣਾ ਵੀ ਡਿੱਗ ਪਊ ਕਣਕ ਤਾਂ। ਤੇ ਮੈਂ ਪਹਿਲੀ ਬੰਦ ਕਰਿਆ ਸੀ ਪਾਣੀ, ਆਪਣੇ ਕਿਆਰੀ 'ਚ ਪਹੁੰਚ ਗਿਆ, ਥੋੜ੍ਹਾ ਹੀ ਰਹਿ ਗਿਆ ਬਸ। ਹਜੇ ਅੱਧੇ ਘੰਟਾ ਪਾਣੀ ਆਊ, ਅੱਧੇ ਘੰਟੇ ਡੱਡੂ ਬੁਲਾ ਦੂ ਫਿਰ ਤੇ।